ਤਾਂ ਜਿਹੜੇ ਵਿਦੇਸ਼ਾਂ 'ਚ ਗਏ ਆ ਮੁੰਡੇ, ਉਹ ਵੀ ਵਾਪਸ ਆਉਣਗੇ। ਕਿਹਾ ਸੀ ਕਿ ਨਹੀਂ ਕਿਹਾ ਸੀ? ਕਿਹਾ ਸੀ ਕਿ ਨਹੀਂ ਕਿਹਾ ਸੀ? ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਕਿ ਨਹੀਂ ਸੀ? ਅੱਜ ਫਿਰ ਇਹ ਸਵਾਲ ਕਿਉਂ ਨਹੀਂ ਹੋਣੇ ਚਾਹੀਦੇ? ਔਰ ਅੱਜ ਇਹਨਾਂ ਸਵਾਲਾਂ ਤੋਂ ਡਰਦੇ ਨੇ, ਇਹਨਾਂ ਸਵਾਲਾਂ ਦੀ ਜ਼ੁਬਾਨ ਬੰਦੀ ਕਰਨਾ ਚਾਹੁੰਦੇ ਨੇ। ਇਹਨਾਂ ਨੇ ਕਿਹਾ ਸੀ ਹਰ ਇੱਕ ਬੀਬੀ ਭੈਣ ਨੂੰ ਹਰ ਮਹੀਨੇ 1000 ਰੁਪਈਆ ਦਾਂਗੇ। ਕਿਹਾ ਸੀ ਕਿ ਨਹੀਂ ਕਿਹਾ ਸੀ? ਹੁਣ ਭਗਵੰਤ ਮਾਨ ਸਾਹਿਬ ਕੱਲ੍ਹ ਉੱਥੇ ਮਾਘੀ ਦੇ ਮੇਲੇ ਤੇ ਫਿਰ ਲਾਲੀਪੌਪ ਚੰਗਾਈ ਜਾਂਦੇ ਸੀ ਵੀ ਅਗਲੇ ਬਜਟ 'ਚ ਅਸੀਂ ਜ਼ਰੂਰ ਦੇਵਾਂਗੇ। ਉਹ ਪਤਾ ਨਹੀਂ ਅਗਲਾ ਬਜਟ ਕਦੋਂ ਆਉਣਾ। 4 ਸਾਲ ਤਾਂ ਲੰਘ ਗਏ ਆ, ਮਹੀਨੇ ਤੇ ਰਹਿ ਗਏ ਆ ਕੁਝ। ਇਹ ਤਾਂ ਫਿਰ ਸੁਖਬੀਰ ਬਾਦਲਾਂ ਨੂੰ ਪਾਣੀ ਵਾਲੀਆਂ ਬੱਸਾਂ ਚਲਾਉਣੀਆਂ ਆਖਰੀ ਦਿਨਾਂ 'ਚ ਇਹਨਾਂ ਨੇ। ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਲੋਕਾਂ ਨੂੰ ਕਹਿੰਦੇ ਸੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਵਾਲੇ, ਸਵਾਲ ਕਰਿਆ ਕਰੋ, ਇਹ ਜਿਹੜੇ ਨੇਤਾ ਨੇ, ਮੰਤਰੀ ਨੇ, ਇਹਨਾਂ ਨੂੰ ਸਵਾਲ ਕਰਿਆ ਕਰੋ। ਅੱਜ ਇਹਨਾਂ ਦੀ ਸਰਕਾਰ ਬਣ ਗਈ, ਜੇ ਇਹਨਾਂ ਨੂੰ ਕੋਈ ਸਵਾਲ ਕਰਦਾ ਤੇ ਫਿਰ ਉਹ ਜ਼ਹਿਰ ਵਰਗਾ ਲੱਗਦਾ। ਜਿਹੜੇ ਕੁਝ ਕੁ ਪੱਤਰਕਾਰ ਲੋਕਾਂ ਦੀ ਆਵਾਜ਼ ਬਣਦੇ ਨੇ, ਲੋਕਾਂ ਦੇ ਧਰਨੇ ਪ੍ਰਦਰਸ਼ਨ, ਲੋਕਾਂ ਦੇ ਸਵਾਲਾਂ ਨੂੰ ਸਰਕਾਰ ਤੱਕ ਪਹੁੰਚਾਉਂਦੇ ਨੇ, ਉਹਨਾਂ ਨੂੰ ਸਰਕਾਰ ਖਤਮ ਕਰਨਾ ਚਾਹੁੰਦੀ ਆ। ਪੰਜਾਬ ਤੈਅ ਕਰੇ ਖਤਮ ਹੋਣ ਦੇਣਾ ਕਿ ਨਹੀਂ ਹੋਣ ਦੇਣਾ। ਅਸੀਂ 24 ਤਰੀਕ ਨੂੰ ਮਾਲਵੇ ਦਾ ਇਕੱਠ ਰੱਖਿਆ ਬਠਿੰਡਾ ਦੇ ਵਿੱਚ। ਮਾਲਵੇ ਦੇ ਉਹਨਾਂ ਸਾਰੇ ਲੋਕਾਂ ਨੂੰ ਸੱਦਾ ਦਿੰਨੇ ਆ। ਪੱਤਰਕਾਰ ਕਿਹਨੂੰ ਮੰਨਦੇ ਨੇ? ਜਿਹੜਾ ਜੀ ਜੀ ਕਰੇ, ਜਿਹੜਾ ਜੀ ਹਜ਼ੂਰੀ ਕਰੇ, ਜਿਹੜਾ ਤਲਵੇ ਚੱਟੇ, ਜਿਹੜਾ ਤਾਰੀਫਾਂ ਦੇ ਪੁਲ ਬੰਨੇ, ਉਹਨੂੰ ਪੱਤਰਕਾਰ ਮੰਨਦੇ ਨੇ। ਜਿਹੜੇ ਸਵਾਲ ਕਰਦੇ ਨੇ ਉਹਨਾਂ ਨੂੰ ਕਹਿੰਦੇ ਅਸੀਂ ਤਾਂ ਇਹਨਾਂ ਨੂੰ ਪੱਤਰਕਾਰ ਹੀ ਨਹੀਂ ਮੰਨਦੇ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਸੰਭਲ ਕੇ ਹਰ ਕਦਮ ਰੱਖਣਾ ਜਦੋਂ ਤੱਕ ਰਾਤ ਬਾਕੀ ਹੈ। ਸਤਿਕਾਰਯੋਗ ਕਿਸਾਨ ਭਰਾਓ, ਮਜ਼ਦੂਰ ਭਰਾਓ, ਅੱਜ ਤੁਸੀਂ ਪੂਰੇ ਭਾਰਤ ਦੇ ਵਿੱਚ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹੋ। ਮੈਂ ਤੁਹਾਡੇ ਨਾਲ 5-7 ਮਿੰਟ ਜਿਹੜੀ ਗੱਲ ਕਰਨੀ ਹੈ, ਉਮੀਦ ਕਰਦਾ ਤੁਸੀਂ ਧਿਆਨ ਨਾਲ ਸੁਣੋਗੇ। ਇੱਕ ਪਾਸੇ ਸਰਕਾਰਾਂ ਦੇਸ਼ ਦੀ ਸਾਰੀ ਧਨ ਪੂੰਜੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣਾ ਚਾਹੁੰਦੀਆਂ ਨੇ। ਸਾਰੇ ਕਾਨੂੰਨ, ਸਾਰੀਆਂ ਨੀਤੀਆਂ ਇਦਾਂ ਦੀਆਂ ਬਣਾਈਆਂ ਜਾ ਰਹੀਆਂ ਨੇ ਕਿ ਸਾਰੇ ਕੁਝ ਆਮ ਲੋਕਾਂ ਤੋਂ ਇਕੱਠਾ ਕਰਕੇ ਤੇ ਚੰਦ ਕਾਰਪੋਰੇਟ ਘਰਾਣਿਆਂ ਦੀ ਮੁੱਠੀ 'ਚ ਦਿੱਤਾ ਜਾ ਸਕੇ, ਕਿਉਂਕਿ ਸਰਕਾਰਾਂ ਦੇ ਪਿੱਛੇ ਜਿਹੜੀ ਤਾਕਤ ਹੈ ਉਹ ਕਾਰਪੋਰੇਟ ਘਰਾਣਿਆਂ ਦੀ ਆ।
ਉਹ ਕਾਰਪੋਰੇਟ ਘਰਾਣੇ ਸਰਕਾਰਾਂ ਨੂੰ, ਇਹ ਸਰਕਾਰਾਂ ਚਲਾਉਣ ਵਾਲੀਆਂ ਪਾਰਟੀਆਂ ਨੂੰ ਹਜ਼ਾਰਾਂ ਕਰੋੜ ਦਾ ਚੋਣ ਫੰਡ ਦਿੰਦੀਆਂ। ਉਹ ਕਾਰਪੋਰੇਟ ਘਰਾਣੇ, ਹੁਣ ਅੰਕੜੇ ਆਏ 15 ਦਿਨ ਪਹਿਲਾਂ, 3811 ਕਰੋੜ ਰੁਪਈਆ ਚੋਣ ਫੰਡ ਦਿੱਤਾ, ਜਿਹਨੂੰ ਇਲੈਕਸ਼ਨ ਬੌਂਡ ਕਹਿੰਦੇ ਨੇ, ਉਹ ਦਿੱਤਾ ਉਹਨਾਂ ਕਾਰਪੋਰੇਟ ਘਰਾਣਿਆਂ ਨੇ। ਕਿਉਂ ਹਜ਼ਾਰਾਂ ਕਰੋੜ ਰੁਪਈਆ ਉਹ ਕਾਰਪੋਰੇਟ ਘਰਾਣੇ ਇਹਨਾਂ ਪਾਰਟੀਆਂ ਨੂੰ ਦਿੰਦੇ ਨੇ? ਕਿਉਂ ਦਿੰਦੇ ਨੇ? ਇਹ ਸਵਾਲ ਸਮਝਣਾ ਪੈਣਾ। ਇਸੇ ਕਰਕੇ ਦਿੰਦੇ ਨੇ ਤਾਂ ਕਿ ਉਹਨਾਂ ਦਾ ਖਾ ਕੇ ਫਿਰ ਉਹਨਾਂ ਦੇ ਹੱਕ 'ਚ ਨੀਤੀਆਂ ਬਣਨ। ਪੰਜਾਬੀ ਦਾ ਇੱਕ ਅਖਾਣ ਹੈ, ਜਿਸ ਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ। ਤੇ ਜਿਨ੍ਹਾਂ ਦੀ ਬਾਜਰੀ ਖਾ ਕੇ ਇਹ ਪਾਰਟੀਆਂ ਸਰਕਾਰਾਂ ਬਣਾਉਂਦੀਆਂ ਨੇ, ਫਿਰ ਉਹਨਾਂ ਦੇ ਹੱਕ 'ਚ ਇਹ ਸਾਰੀਆਂ ਨੀਤੀਆਂ ਬਣਾਉਂਦੀਆਂ ਨੇ। ਅੱਜ ਜਿਹੜੀਆਂ ਨੀਤੀਆਂ ਦਾ ਵਿਰੋਧ ਕਰਨ ਲਈ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਉਹ ਚਾਹੇ ਇਹ ਜਿਹੜਾ ਨਵਾਂ ਲੈ ਕੇ ਆਇਆ ਬਿਜਲੀ ਕਾਨੂੰਨ, ਚਾਹੇ ਇਹ ਬੀਜ ਕਾਨੂੰਨ ਲੈ ਕੇ ਆ ਰਹੇ ਆ, ਚਾਹੇ ਮਨਰੇਗਾ ਦੀ ਥਾਂ ਤੇ ਨਵੀਂ ਨੀਤੀ ਲੈ ਕੇ ਆ ਰਹੇ ਆ, ਇਹ ਸਾਰੀਆਂ ਨੀਤੀਆਂ ਉਹ ਕਾਰਪੋਰੇਟ ਘਰਾਣਿਆਂ ਦੇ ਬਣਾਈਆਂ ਹੋਈਆਂ ਨੀਤੀਆਂ ਨੂੰ ਅੱਗੇ ਵਧਾਉਣ ਲਈ ਆ। ਹੁਣ ਜਦੋਂ ਕਰਨਾ ਇੰਜ ਹੈ ਵੀ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਨਾ, ਤੇ ਕਰਨਾ ਕਿਵੇਂ ਆ? ਕਰਨ ਦੇ ਲਈ ਤਰੀਕਾ ਵਰਤਣਾ ਪੈਣਾ ਕਿ ਜ਼ਬਾਨਾਂ ਬੰਦ ਕੀਤੀਆਂ ਜਾ ਸਕਣ। ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ ਉਸ ਮੀਡੀਆ ਵੱਲੋਂ, ਉਸ ਪੱਤਰਕਾਰੀ ਵੱਲੋਂ ਬੋਲ ਰਿਹਾ ਜਿਹੜੀ ਪੱਤਰਕਾਰੀ ਜ਼ਬਾਨਾਂ ਖੋਲਦੀ ਆ, ਬੋਲਦੀ ਆ, ਸਵਾਲ ਕਰਦੀ ਆ। ਤੁਸੀਂ ਲੜਾਈ ਲੜ ਰਹੇ ਹੋ ਮੈਦਾਨ 'ਚ, ਔਰ ਪੰਜਾਬ ਦੇ ਕੁਝ ਕੁ ਪੱਤਰਕਾਰ, ਸਾਰੇ ਨਹੀਂ, ਕੁਝ ਕੁ ਪੱਤਰਕਾਰ ਤੁਹਾਡੀਆਂ ਲੋਕਾਂ ਦੀਆਂ ਆਵਾਜ਼ਾਂ ਦੇ ਨਾਲ ਡਟ ਕੇ ਆਵਾਜ਼ ਬਣਦੇ ਨੇ ਤੇ ਉਹਨਾਂ ਦੇ ਉੱਪਰ ਪਰਚੇ ਦਰਜ ਹੁੰਦੇ ਨੇ। ਸਰਕਾਰਾਂ ਕੀ ਇਹ ਦੱਸ ਸਕਦੀਆਂ ਨੇ ਕਿ ਸਰਕਾਰਾਂ ਨੂੰ ਪਾਲਤੂ ਚਾਹੀਦੇ ਨੇ ਕਿ ਪੱਤਰਕਾਰ ਚਾਹੀਦੇ ਨੇ? ਤੁਸੀਂ ਬਹੁਤ ਚੇਤਨ ਦਿਮਾਗ, ਰੋਸ਼ਨ ਦਿਮਾਗ ਲੋਕ ਇੱਥੇ ਬੈਠੇ ਹੋ, ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਹੋ, ਔਰ ਮੈਂ ਠੋਕ ਵਜਾ ਕੇ ਕਹਿਣਾ ਚਾਹਣਾ, ਹਕੂਮਤਾਂ ਨੂੰ ਅੱਜ ਤੋਂ ਨਹੀਂ, ਸਦੀਆਂ ਤੋਂ ਲੈ ਕੇ ਬੋਲਦੀਆਂ ਜ਼ਬਾਨਾਂ ਤੇ ਉੱਠਦੇ ਸਵਾਲ ਪਸੰਦ ਨਹੀਂ ਹੁੰਦੇ। ਜਿਹੜੀ ਪੱਤਰਕਾਰੀ ਅੱਜ ਸਰਕਾਰਾਂ ਨੂੰ ਸਵਾਲ ਕਰਦੀ ਆ, ਉਹਦੇ ਗਲੇ ਨੱਪ ਦੇਣਾ ਚਾਹੁੰਦੀਆਂ ਨੇ ਹਕੂਮਤਾਂ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਚਾਹੇ ਉਹ ਸੂਬਾ ਸਰਕਾਰਾਂ ਹੋਣ। ਪੱਤਰਕਾਰ ਕਿਹਨੂੰ ਮੰਨਦੇ ਨੇ? ਜਿਹੜਾ ਜੀ ਜੀ ਕਰੇ, ਜਿਹੜਾ ਜੀ ਹਜ਼ੂਰੀ ਕਰੇ, ਜਿਹੜਾ ਤਲਵੇ ਚੱਟੇ, ਜਿਹੜਾ ਤਾਰੀਫਾਂ ਦੇ ਪੁਲ ਬੰਨੇ, ਉਹਨੂੰ ਪੱਤਰਕਾਰ ਮੰਨਦੇ ਨੇ। ਜਿਹੜੇ ਸਵਾਲ ਕਰਦੇ ਨੇ ਉਹਨਾਂ ਨੂੰ ਕਹਿੰਦੇ ਅਸੀਂ ਤਾਂ ਇਹਨਾਂ ਨੂੰ ਪੱਤਰਕਾਰੀ ਨਹੀਂ ਮੰਨਦੇ।
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਕੁਝ ਪੱਤਰਕਾਰਾਂ ਤੇ ਆਰਟੀਆਈ ਐਕਟਿਵਿਸਟਾਂ ਤੇ ਪਰਚੇ ਦਰਜ ਕੀਤੇ ਗਏ। ਪਤਾ ਕਿਉਂ? ਕਿਉਂਕਿ ਉਹਨਾਂ ਨੇ ਕੁਝ ਜਾਇਜ਼ ਸਵਾਲ ਕਰ ਲਏ। ਸਵਾਲ ਕਿੰਨਾ ਕੁ ਪੁੱਛਿਆ? ਸਵਾਲ ਪੁੱਛਿਆ ਵੀ ਮੁੱਖ ਮੰਤਰੀ ਜਦੋਂ ਪੰਜਾਬ 'ਚ ਨਹੀਂ ਸੀ, ਵਿਦੇਸ਼ ਗਏ ਸੀ, ਤੇ ਉਹਨਾਂ ਦਾ ਹੈਲੀਕਾਪਟਰ ਕੌਣ ਉਡਾਉਂਦਾ ਰਿਹਾ? ਆਹ ਸਵਾਲ ਪੁੱਛਿਆ ਤੇ ਪੱਤਰਕਾਰਾਂ ਤੇ ਪਰਚੇ ਦਰਜ ਕਰਤੇ। ਉਸ ਤੋਂ ਬਾਅਦ ਕੀ ਸਵਾਲ ਬੰਦ ਹੋ ਜਾਣੇ ਚਾਹੀਦੇ ਨੇ? ਤੁਸੀਂ ਜਿਹੜਾ ਇਕੱਠ ਬੈਠਾ, ਅਸੀਂ ਪੱਤਰਕਾਰਾਂ ਵੱਲੋਂ ਇੱਕ ਸੰਘਰਸ਼ ਸ਼ੁਰੂ ਕੀਤਾ। ਜਿੰਨੇ ਵੀ ਪੰਜਾਬ ਦੇ ਜਾਗਦੀਆਂ ਜ਼ਮੀਰਾਂ ਵਾਲੇ ਪੱਤਰਕਾਰ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਲਾਮ ਹੈ, ਸਲੂਟ ਹੈ। ਤੁਹਾਨੂੰ ਸਾਰਿਆਂ ਨੂੰ ਤਾਂ ਹੈਗਾ ਹੀ ਹੈ, ਕਿਉਂਕਿ ਤੁਸੀਂ ਤਾਂ ਸਾਡੇ ਤੋਂ ਕਈ ਗੁਣਾ ਅੱਗੇ ਦਾ ਸੰਘਰਸ਼ ਲੜ ਰਹੇ ਹੋ। ਪਰ ਜਿਹੜੇ ਪਾਲਤੂ ਨੇ, ਕੁਝ ਸਵਾਲ ਆਪਾਂ ਉਹਨਾਂ ਨੂੰ ਵੀ ਕਰਨੇ ਨੇ। ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਕੀ ਸਵਾਲ ਬੰਦ ਹੋ ਜਾਣੇ ਚਾਹੀਦੇ ਨੇ ਜਾਂ ਹੋਣੇ ਚਾਹੀਦੇ ਨੇ? ਸਵਾਲ ਬੰਦ ਹੋ ਜਾਣੇ ਚਾਹੀਦੇ ਨੇ ਜਾਂ ਸਵਾਲ ਹੋਣੇ ਚਾਹੀਦੇ ਨੇ? ਸਰਕਾਰਾਂ ਚਾਹੁੰਦੀਆਂ ਨੇ ਕਿ ਸਵਾਲ ਨਹੀਂ ਹੋਣੇ ਚਾਹੀਦੇ। ਆਮ ਆਦਮੀ ਪਾਰਟੀ ਪੰਜਾਬ 'ਚ ਸਰਕਾਰ ਬਣਾ ਕੇ ਬੈਠੀ ਹੈ। ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਲੋਕਾਂ ਨੂੰ ਕਹਿੰਦੇ ਸੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਵਾਲੇ, ਸਵਾਲ ਕਰਿਆ ਕਰੋ, ਇਹ ਜਿਹੜੇ ਨੇਤਾ ਨੇ, ਮੰਤਰੀ ਨੇ, ਇਹਨਾਂ ਨੂੰ ਸਵਾਲ ਕਰਿਆ ਕਰੋ। ਅੱਜ ਇਹਨਾਂ ਦੀ ਸਰਕਾਰ ਬਣ ਗਈ, ਜੇ ਇਹਨਾਂ ਨੂੰ ਕੋਈ ਸਵਾਲ ਕਰਦਾ ਤੇ ਫਿਰ ਉਹ ਜ਼ਹਿਰ ਵਰਗਾ ਲੱਗਦਾ। ਸਵਾਲ ਤਾਂ ਹਜ਼ਾਰਾਂ ਨੇ। ਅੱਜ ਕੁਝ ਮੀਡੀਆ ਅਦਾਰਿਆਂ ਦੇ ਵਿੱਚ ਇੱਕ ਖਬਰ ਆਈ ਹੈ, ਟਾਕ ਵਿਦ ਰਤਨ ਚੈਨਲ ਹੈ, ਉਹਦੇ ਉੱਪਰ ਵੀ ਇੱਕ ਅੰਕੜੇ ਪੇਸ਼ ਕੀਤੇ ਗਏ। 2 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ 785 ਕਰੋੜ ਰੁਪਈਆ ਮਸ਼ਹੂਰੀਆਂ ਤੇ ਖਰਚ ਕੀਤਾ। 785 ਕਰੋੜ ਇੱਥੇ ਲੋਕਾਂ ਨੂੰ ਦੇਣ ਲਈ 100 ਕਰੋੜ ਵੀ ਹੈ ਨਹੀਂ, ਤੇ ਮਸ਼ਹੂਰੀਆਂ ਤੇ ਲਾਉਣ ਲਈ 785 ਕਰੋੜ ਉਹ ਦਾਅਵਾ ਕਰ ਰਿਹਾ ਚੈਨਲ। ਸਵਾਲ ਨੇ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਮਾਘੀ ਦੇ ਮੇਲੇ ਤੇ ਬੜੇ ਵੱਡੇ ਦਾਅਵੇ ਕੀਤੇ। ਕੀ ਸਵਾਲ ਨਹੀਂ ਹੋਣਗੇ? ਜਦੋਂ 2022 ਚ ਸਰਕਾਰ ਬਣਾਉਣੀ ਸੀ ਤਾਂ ਤੁਸੀਂ ਕਿਸਾਨ ਬੈਠੇ ਹੋ, ਤੁਸੀਂ ਦੱਸੋ, ਆਮ ਆਦਮੀ ਪਾਰਟੀ ਨੇ ਨਹੀਂ ਕਿਹਾ ਸੀ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ? ਕਿਹਾ ਸੀ ਕਿ ਨਹੀਂ ਕਿਹਾ ਸੀ? ਬੀਬੀ ਅਨਮੋਲ ਗਗਨ ਮਾਨ ਇਹਨਾਂ ਦੀ ਮੰਤਰੀ ਰਹੀ ਆ, ਉਹ ਕਹਿੰਦੀ ਸੀ ਮੈਨੂੰ ਕੇਜਰੀਵਾਲ ਨੇ ਕਹਿ ਕੇ ਭੇਜਿਆ ਵੀ ਜਾ ਐਲਾਨ ਕਰ ਪੰਜਾਬ 'ਚ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ।
ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ,
ਹੁਣ ਕੀ ਇਹ ਸਵਾਲ ਨਹੀਂ ਹੋਣਾ ਚਾਹੀਦਾ ਵੀ ਭਗਵੰਤ ਮਾਨ ਸਾਹਿਬ 5 ਮਿੰਟ ਕਦੋਂ ਆਉਣੇ ਨੇ? ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਸਰਕਾਰ ਬਣਾਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਹਰ ਇੱਕ ਬੀਬੀ ਭੈਣ ਨੂੰ ਹਰ ਮਹੀਨੇ 1000 ਰੁਪਈਆ ਦਾਂਗੇ। ਕਿਹਾ ਸੀ ਕਿ ਨਹੀਂ ਕਿਹਾ ਸੀ? ਹੁਣ ਭਗਵੰਤ ਮਾਨ ਸਾਹਿਬ ਕੱਲ੍ਹ ਉੱਥੇ ਮਾਘੀ ਦੇ ਮੇਲੇ ਤੇ ਫਿਰ ਲਾਲੀਪੌਪ ਚੰਗਾਈ ਜਾਂਦੇ ਸੀ ਵੀ ਅਗਲੇ ਬਜਟ 'ਚ ਅਸੀਂ ਜ਼ਰੂਰ ਦੇਵਾਂਗੇ। ਉਹ ਪਤਾ ਨਹੀਂ ਅਗਲਾ ਬਜਟ ਕਦੋਂ ਆਉਣਾ। 4 ਸਾਲ ਤਾਂ ਲੰਘ ਗਏ ਆ, ਮਹੀਨੇ ਤੇ ਰਹਿ ਗਏ ਆ ਕੁਝ। ਇਹ ਤਾਂ ਫਿਰ ਸੁਖਬੀਰ ਬਾਦਲਾਂ ਨੂੰ ਪਾਣੀ ਵਾਲੀਆਂ ਬੱਸਾਂ ਚਲਾਉਣੀਆਂ ਆਖਰੀ ਦਿਨਾਂ 'ਚ ਇਹਨਾਂ ਨੇ। ਇਹ ਕਿਹਾ ਸੀ ਕਿ ਨਹੀਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਰਹੂਗਾ, ਸਾਡਾ ਰਾਜ ਆ ਗਿਆ ਤਾਂ ਜਿਹੜੇ ਵਿਦੇਸ਼ਾਂ 'ਚ ਗਏ ਆ ਮੁੰਡੇ ਉਹ ਵੀ ਵਾਪਸ ਆਉਣਗੇ? ਕਿਹਾ ਸੀ ਕਿ ਨਹੀਂ ਕਿਹਾ ਸੀ? ਕਿਹਾ ਸੀ ਕਿ ਨਹੀਂ ਕਿਹਾ ਸੀ? ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਕਿ ਨਹੀਂ ਸੀ? ਅੱਜ ਫਿਰ ਇਹ ਸਵਾਲ ਕਿਉਂ ਨਹੀਂ ਹੋਣੇ ਚਾਹੀਦੇ? ਪਰ ਅੱਜ ਇਹਨਾਂ ਸਵਾਲਾਂ ਤੋਂ ਡਰਦੇ ਨੇ, ਇਹਨਾਂ ਸਵਾਲਾਂ ਦੀ ਜ਼ੁਬਾਨ ਬੰਦੀ ਕਰਨਾ ਚਾਹੁੰਦੇ ਨੇ। ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਪੰਜਾਬ ਦੀ ਤਸਵੀਰ ਨੂੰ ਥੋੜਾ ਬਹੁਤਾ ਸਮਝ ਲਵੇ। ਪੰਜਾਬ ਉਹ ਹੈ, ਮੁਗਲ ਵੀ ਇਹਦੀ ਜ਼ੁਬਾਨ ਬੰਦ ਨਹੀਂ ਕਰਾ ਸਕੇ, ਅੰਗਰੇਜ਼ ਵੀ ਨਹੀਂ ਕਰਾ ਸਕੇ। ਸਾਡੇ ਤਾਂ ਕਰਤਾਰ ਸਿੰਘ ਸਰਾਭੇ ਵਰਗੇ 13-13 ਸਾਲ ਦੇ ਸੀ ਨਾ ਜਦੋਂ, ਉਦੋਂ ਗਦਰ ਪਾਰਟੀ ਜੁਆਇਨ ਕਰਕੇ ਅੰਗਰੇਜ਼ ਹਕੂਮਤ ਨੂੰ ਲਲਕਾਰਨ ਲੱਗ ਪਏ ਸੀ। ਪੰਜਾਬ ਦੀ ਉਹ ਧਰਤੀ ਹੈ ਜਿੱਥੇ ਸਾਡੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੀ ਉਮਰ ਜੇ ਉਮਰ ਦੇ ਹਿਸਾਬ ਨਾਲ ਵੇਖੀਏ ਤਾਂ ਅਜੇ ਬਹੁਤ ਛੋਟੀ ਸੀ, ਉਹਨਾਂ ਨੂੰ ਨੀਹਾਂ 'ਚ ਚੁਣਿਆ ਗਿਆ, ਪਰ ਉਹਨਾਂ ਦੇ ਸਵਾਲ, ਉਹਨਾਂ ਦੀ ਅਣਖ ਡੁਲਾਈ ਨਹੀਂ ਜਾ ਸਕੀ। ਤੇ ਅੱਜ ਜੇ ਪੰਜਾਬ ਸਰਕਾਰ ਚਾਹੁੰਦੀ ਹੈ ਸਵਾਲ ਬੰਦ ਕਰਨੇ ਨੇ ਤਾਂ ਨਹੀਂ ਹੋਣਗੇ। ਮੈਂ ਲਾਸਟ ਗੱਲ ਕਰਨੀ ਹੈ, ਜਿਹੜੇ ਕੁਝ ਕੁ ਪੱਤਰਕਾਰ ਲੋਕਾਂ ਦੀ ਆਵਾਜ਼ ਬਣਦੇ ਨੇ, ਲੋਕਾਂ ਦੇ ਧਰਨੇ ਪ੍ਰਦਰਸ਼ਨ, ਲੋਕਾਂ ਦੇ ਸਵਾਲਾਂ ਨੂੰ ਸਰਕਾਰ ਤੱਕ ਪਹੁੰਚਾਉਂਦੇ ਨੇ, ਉਹਨਾਂ ਨੂੰ ਸਰਕਾਰ ਖਤਮ ਕਰਨਾ ਚਾਹੁੰਦੀ ਆ। ਪੰਜਾਬ ਤੈਅ ਕਰੇ ਖਤਮ ਹੋਣ ਦੇਣਾ ਕਿ ਨਹੀਂ ਹੋਣ ਦੇਣਾ। ਅਸੀਂ 24 ਤਰੀਕ ਨੂੰ ਮਾਲਵੇ ਦਾ ਇਕੱਠ ਰੱਖਿਆ ਬਠਿੰਡਾ ਦੇ ਵਿੱਚ। ਮਾਲਵੇ ਦੇ ਉਹਨਾਂ ਸਾਰੇ ਲੋਕਾਂ ਨੂੰ ਸੱਦਾ ਦਿੰਨੇ ਆ। ਪੰਜਾਬ ਦੇ ਵਿੱਚ 4 ਇਕੱਠ ਅਸੀਂ ਕਰਨੇ ਆ। ਅਸੀਂ ਤੁਹਾਨੂੰ ਸੱਦਾ ਦਿੰਨੇ ਆ, 24 ਤਰੀਕ ਨੂੰ ਬਠਿੰਡਾ ਦੇ ਵਿੱਚ ਪਹੁੰਚੋ। ਜਿਹੜੇ ਇਹ ਚਾਹੁੰਦੇ ਨੇ, ਅੱਜ ਪਰਚਾ ਕੀਤਾ ਮਨਿੰਦਰ ਲੋਕ ਆਵਾਜ਼ ਵਾਲੇ ਤੇ, ਅੱਜ ਪਰਚਾ ਕੀਤਾ ਮਿੰਟੂ ਗੁਰੂ ਸਰੀਆ ਤੇ, ਅੱਜ ਪਰਚਾ ਕੀਤਾ ਮਾਨਕ ਗੋਇਲ ਤੇ। ਉਹ ਆਵਾਜ਼ਾਂ ਜਿਹੜੀਆਂ ਸਵਾਲ ਬਣਦੀਆਂ ਨੇ, ਕੱਲ ਨੂੰ ਸਾਰੀਆਂ ਆਵਾਜ਼ਾਂ ਨੂੰ ਇਹਨਾਂ ਨੇ ਕੁਚਲਣਾ।
ਤਾਂ 24 ਤਰੀਕ ਨੂੰ ਜਿਹੜਾ ਇਕੱਠ ਬਠਿੰਡੇ ਦੇ ਵਿੱਚ ਰੱਖਿਆ, ਅਸੀਂ ਬੇਨਤੀ ਕਰਾਂਗੇ ਉਸ ਇਕੱਠ ਦੇ ਵਿੱਚ ਐਦਾਂ ਹੀ ਆਓ ਜਿਵੇਂ ਅਸੀਂ ਤੁਹਾਨੂੰ ਤੇ ਤੁਹਾਡੀ ਆਵਾਜ਼ ਨੂੰ ਆਪਣੀ ਮੰਨਦੇ ਹਾਂ। ਹਰ ਥਾਂ ਤੇ ਹਰ ਸੰਘਰਸ਼ 'ਚ ਅਸੀਂ ਤੁਹਾਡੇ ਨਾਲ ਆ ਕੇ ਖੜਦੇ ਹਾਂ। ਅਸੀਂ ਜੀ ਹਜ਼ੂਰੀ ਨਹੀਂ ਕਰਦੇ ਇਹਨਾਂ ਦੀ, ਕਿਸੇ ਵੀ ਪਾਰਟੀ ਦੀ, ਕਿਸੇ ਵੀ ਪਾਰਟੀ ਦੀ ਨਾ ਕਰਾਂਗੇ। ਪਰ ਅੱਜ ਡਰ ਲੱਗਦਾ ਹੈ social ਮੀਡੀਆ ਦੇ ਉਹਨਾਂ ਚੈਨਲਾਂ ਤੋਂ ਜਿਹੜੇ ਸਵਾਲ ਕਰਦੇ ਨੇ, ਡਰ ਲੱਗਦਾ ਤੁਹਾਡੇ ਵਰਗੇ ਲੋਕਾਂ ਤੋਂ ਜਿਹੜੇ ਗੱਜਦੇ ਨੇ, ਬੋਲਦੇ ਨੇ ਤੇ ਪਸੰਦ ਨੇ ਜੀ ਹਜ਼ੂਰੀਏ। ਲਾਸਟ ਦੇ ਉੱਪਰ ਮੈਂ ਇੱਕ ਗੱਲ ਹੀ ਕਹੂੰਗਾ, ਉਮੀਦ ਨਹੀਂ ਮਰੀ। ਲੱਗਦਾ ਕਿ ਆਉਣ ਵਾਲੇ ਟਾਈਮ 'ਚ ਇੱਕ ਬਹੁਤ ਵੱਡੀ ਹੱਕ ਸੱਚ ਦੀ ਲਹਿਰ ਜਿਹੜੀ ਆ ਉਹ ਦੇਸ਼ ਦੀ ਅਗਵਾਈ ਪੰਜਾਬ 'ਚ ਉੱਠ ਕੇ ਕਰੇਗੀ। ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਸਿਦਕ ਸਾਡੇ ਨੇ ਕਦੇ ਮਰਨਾ ਨਹੀਂ। ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਸਿਦਕ ਸਾਡੇ ਨੇ ਕਦੇ ਮਰਨਾ ਨਹੀਂ। ਆਉਣ ਵਾਲਾ ਕੱਲ ਹੈ ਸਾਡਾ ਦੋਸਤੋ, ਪਰ ਰਾਜੀਨਾਮਾ ਵਕਤ ਨਾਲ ਕਰਨਾ ਨਹੀਂ, ਰਾਜੀਨਾਮਾ ਵਕਤ ਨਾਲ ਕਰਨਾ ਨਹੀਂ। ਬਹੁਤ ਧੰਨਵਾਦ।